ਹੈਲੋ।
ਹੈਲੋ, ਕਿੱਥੇ ਹੋ ਬਾਪੂ ਤੁਸੀਂ?
ਮੈਂ ਭਾਈ ਇੱਥੇ ਖੇਤ ਬੈਠਾ ਸੀ, ਮੈਂ ਇੱਥੇ ਹੋਰ ਕਿਹੜਾ ਕੈਨੇਡਾ ਜਾਣਾ ਸੀ।
ਨਹੀਂ, ਤੁਹਾਨੂੰ ਕਿੰਨੇ ਫੋਨ ਲਾ ਤੇ ਤੁਸੀਂ ਫੋਨ ਹੀ ਨਹੀਂ ਚੁੱਕੀ ਜਾਂਦੇ।
ਉਹ ਫੋਨ ਮੈਂ ਉੱਧਰ ਗਿਆ ਸੀ ਸੀਰੀਆਂ ਕੰਨੀ ਵੇਖਣ ਨੂੰ ਉਹਨਾਂ ਨੂੰ। ਠੀਕ ਹੈ, ਤੇ ਫੋਨ ਮੇਰਾ ਲਾਇਆ ਪਿਆ ਸੀ ਅੰਦਰ ਚਾਰਜ। ਹਾਂ, ਹੋਰ ਦੱਸ, ਹੋਰ ਦੱਸ ਕੀ ਕੀ ਦਿੱਕਤ ਹੈ?
ਅੱਛਾ।
ਸਭ ਠੀਕ ਠਾਕ ਹੈ ਘਰ 'ਚ?
ਠੀਕ ਠੀਕ ਠਾਕ, ਕੁਛ ਵੀ ਨੀ ਗਾ।
ਕਿਵੇਂ, ਕੀ ਹੋ ਗਿਆ?
ਹੋਰ ਤੁਹਾਡਾ ਪੁੱਤ ਤਾਂ ਬਾਹਰ ਗਿਆ ਵਾ, ਤੁਸੀਂ ਉਹਦੇ ਰਾਤ ਨੂੰ ਧੱਕਾ ਕਰਕੇ ਮਿਲੇ ਸੀ, ਮੈਨੂੰ ਦਿਨ ਟਲੇ ਵੇ ਆ।
ਕੀ ਟਲੇ ਹੈ?
ਦਿਨ ਟਲੇ ਵੇ ਆ, ਮੈਂ ਪ੍ਰੈਗਨੈਂਟ ਹੋ ਗਈ ਹੁਣ।
ਤੇ ਫੇਰ ਪ੍ਰੈਗਨੈਂਟ ਹੋ ਗਈ, ਤੁਹਾਨੂੰ ਵਿਆਹੀਆਂ ਵਰੀਆਂ ਪ੍ਰੈਗਨੈਂਟ ਹੀ ਹੁੰਦੀਆਂ, ਹੋਰ ਕੋਈ ਕੁਆਰੀਆਂ ਪ੍ਰੈਗਨੈਂਟ ਹੁੰਦੀਆਂ ਦੱਸ?
ਲੈ ਉਹਦੇ ਸਾਹਮਣੇ ਤਾਂ ਮੈਂ ਉਹਦੇ ਉਹਦੇ ਨਾਲ ਤਾਂ ਮੈਂ ਕਰਿਆ ਹੀ ਨਹੀਂ ਸੀ ਜਦੋਂ ਮੈਂ ਸੀ ਆ ਕੇ ਹਟੀ ਸੀ ਮੈਨੂੰ।
ਅੱਛਾ। ਤੇ ਫਿਰ ਤੇ
ਹਾਂ, ਉਹ ਤਾਂ ਪਹਿਲਾਂ ਹੀ ਅੱਗੇ ਸੀਗੇ।
ਤੇ ਫੇਰ ਕੀ ਇਹਦਾ ਹੋ ਜਾਊਗਾ, ਤੇ ਫਿਰ ਨਾਂ ਤਾਂ ਉਹਦਾ ਹੀ ਪਊਗਾ, ਪੋਤਾ ਤਾਂ ਮੇਰਾ ਹੀ ਵੱਜੂਗਾ।
ਸੋਚੂਗਾ ਨੀ।
ਹੂੰ। ਕਿਵੇਂ?
ਗਲਤ ਗੱਲ ਹੈ, ਉਹ ਪੁੱਛੂਗਾ ਮੈਨੂੰ ਕਿੰਨਾ ਟਾਈਮ ਦਾ ਹੈ, ਫੇਰ ਮੈਂ ਕੀ ਦੱਸੂਗੀ ਉਹਨੂੰ।
ਤੂੰ ਕਹਿੰਦੀ ਤੇਰਾ ਹੀ ਹੈ, ਤੇਰੇ ਕੋਲ ਤਾਂ ਬਹਾਨਾ, ਬੁੜੀਆਂ ਕੋਲ ਸੌ ਬਹਾਨਾ ਹੁੰਦਾ।
ਹਮ, ਉਹ ਤਾਂ ਕਹੂਗਾ ਮੇਰਾ ਤਾਂ ਹੈ ਨੀ ਗਾ, ਮੈਨੂੰ ਪਤਾ ਮੇਰਾ ਹੈ ਨੀ ਗਾ।
ਉਹ ਕਹਿੰਦੀ ਤੂੰ ਕਹਿ ਦੀ ਵੀ ਤੇਰੇ ਨਾਲ ਵਿਆਹੀ ਹੈ, ਤੇਰਾ ਹੀ ਹੈ, ਹੋਰ ਇੱਥੇ ਕੀ ਤਾਂ ਗੁਆਂਢੀ ਦਾ ਥੋੜੀ ਹੈ ਦੱਸ। ਹੂੰ।
ਮੈਨੂੰ ਨੀ ਪਤਾ ਹੈਗਾ, ਹੁਣ ਕਿਵੇਂ ਕਰਨੀ ਹੈ ਤੁਸੀਂ ਦੱਸੋ।
ਕਿਵੇਂ ਕਰਨੀ ਕੀ ਹੈ ਹੁਣ, ਮੈਂ ਕੋਈ ਮੈਂ ਥੋੜੀ ਕੀਤਾ, ਮੈਂ ਤਾਂ ਬਾਹਰ ਕੱਢਿਆ ਸੀਗਾ ਉਸ ਦਿਨ। ਐ ਮਾਰੀ ਹੈ।
ਬਾਹਰ ਬੂਰ ਬਾਹਰ ਬੂਰ ਕੁਛ ਨੀ ਕੱਢਿਆ ਗਾ ਤੁਸੀਂ। ਪਹਿਲਾਂ ਪਹਿਲੀ ਗੱਲ ਤੁਸੀਂ ਮਿਲੇ ਕਾਹਤੋਂ, ਇੰਨਾ ਧੱਕਾ ਕਾਹਤੋਂ ਕਰਿਆ ਤੁਸੀਂ?
ਹਾਂ। ਧੱਕਾ ਤੂੰ ਇਹ ਕੀਤਾ, ਤੂੰ ਬੈਠੀ ਫਿਲਮ ਨਹੀਂ ਦੇਖੀ ਜਾਂਦੀ ਸੀ ਅੰਦਰ?
ਫੇਰ ਫਿਲਮ ਮੈਂ ਦੇਖਦੀ ਸੀਗੀ, ਤੁਹਾਨੂੰ ਥੋੜੀ ਆਖਿਆ ਸੀ ਆ ਕੇ ਦੇਖ ਲੈ।
ਨਹੀਂ ਨਹੀਂ, ਫਿਲਮ ਕਿਹੜੀ ਦੇਖੀ ਜਾਂਦੀ ਸੀ? ਦੂਜੀ ਫਿਲਮ ਨਹੀਂ ਦੇਖੀ ਜਾਂਦੀ ਸੀ ਤੂੰ? ਮੈਂ ਤਾਂ ਇੱਕ ਤਾਂ ਤੇਰੇ ਤੇ ਤਰਸ ਖਾਧਾ ਵੀ ਦੂਜੀ ਫਿਲਮ ਦੇਖੀ ਜਾਂਦੀ ਹੈ, ਇਹਦਾ ਜੀ ਕਰਦਾ ਹੋਊਗਾ ਹਨਾ।
ਹੂੰ।
ਹਮ, ਵੀ ਜੀ ਕਰਦਾ ਹੋਊਗਾ ਇੱਕ ਵੀ।
ਫੇਰ ਜੀ ਕਰਦਾ ਤਾਂ ਮੈਂ ਫਿਲਮ ਦੇਖਣ ਦੇਖ ਕੇ ਆਪੇ ਸਾਰ ਲੈਂਦੀ, ਤੁਸੀਂ ਨਾ ਕਰਕੇ ਜਾਂਦੇ ਨਾ, ਮੇਰੇ ਮੇਰੇ ਐਮ ਸੀ ਆਈ ਵੀ ਸੀ।
ਨਹੀਂ ਨਹੀਂ, ਮੇਰੀ ਗੱਲ ਸੁਣ, ਜਦੋਂ ਮੈਂ ਕਰੀ ਜਾਂਦਾ ਸੀ ਤੇ ਤੂੰ ਆਵਾਜ਼ਾਂ ਤਾਂ ਪੂਰੀਆਂ ਕੱਢਦੀ ਸੀ ਕਿ ਹਾਏ ਬਾਪੂ ਜੀ, ਜੇਕਰ ਤੁਸੀਂ ਅੱਜ ਨਾ ਹੁੰਦੇ ਤਾਂ ਮੇਰੀ ਆਹ ਸ਼ਾਂਤੀ ਕਿਵੇਂ ਮਿਲਦੀ ਮੈਨੂੰ, ਮੈਨੂੰ ਤ੍ਰਿਸ਼ਨਾ ਮੇਰੀ ਕਿਵੇਂ ਪੂਰੀ ਹੁੰਦੀ। ਉਹ ਤੂੰ ਐਂ ਕਰਦੀ ਸੀ, ਹੁਣ ਮੇਰੇ ਤੇ ਇਲਜ਼ਾਮ ਲਾਉਂਦੀ ਆ ਤੂੰ। ਲੈ ਗੱਲ ਮਾੜੀ ਮੋਟੀ ਕੋਈ ਉਹ ਵੀ ਤੇ ਸ਼ਰਮ।
ਇਲ ਇਲਜ਼ਾਮ ਨਹੀਂ ਲਾਉਂਦੀ ਮੈਂ ਤੁਹਾਡੇ ਤੇ।
ਹਾਂ ਤੇ ਫੇਰ?
ਸੱਚੀ ਮੈਂ ਕੋਈ ਇਲਜ਼ਾਮ ਨਹੀਂ ਲਾਈ ਜਾਂਦੀ, ਮੈਂ ਤੁਹਾਨੂੰ ਦੱਸੀ ਜਾਂਦੀ ਹਾਂ, ਹੁਣ ਮੈਂ ਕੀ ਕਰੂੰਗੀ?
ਨਹੀਂ ਨਹੀਂ, ਮੇਰੀ ਗੱਲ ਸੁਣ, ਉਹ ਮੈਨੂੰ ਤਾਂ ਡਾਊਟ ਦੂਜੇ ਮੁੰਡੇ ਤੇ, ਆਪਣੇ ਗੁਆਂਢੀਆਂ ਵਾਲੇ ਤੇ।
ਕਿਵੇਂ?
ਤੇ ਉਹ ਤੇਰੇ ਪਿੱਛੇ ਪਿੱਛੇ ਗੇੜੇ ਕੀ ਮਾਰਦਾ ਫਿਰਦਾ ਰਣਜੀਤ ਆ ਜਿਹੜਾ।
ਰਣਜੀਤ ਗੇੜੀ ਮਾਰਦਾ, ਹੁਣ ਮੈਂ ਨਹੀਂ ਕਰਾਇਆ ਗਾ, ਮੈਂ ਨਾ ਮੈਂ ਦੇਖਿਆ ਕਦੇ ਵਿਚਾਰੇ ਨੂੰ ਐਵੇਂ।
ਲੈ ਤੂੰ ਤੂੰ ਹੁਣ ਆਹ ਝੂਠ ਤਾਂ ਤੇਰਾ ਇੱਥੋਂ ਫੜਿਆ ਗਿਆ। ਤੂੰ ਜਿੱਦੇ ਬਾਜ਼ਾਰ ਗਈ ਸੀ, ਤੇਰੇ ਨਾਲ ਉਹ ਬੈਠ ਕੇ ਤੈਨੂੰ ਘਰ ਤੇ ਨਹੀਂ ਛੱਡ ਕੇ ਗਿਆ ਸੀ? ਤੂੰ ਮੋਟਰਸਾਈਕਲ ਦੇ ਮਗਰ ਬੈਠੀ ਸੀ ਉਹਦੇ।
ਤੇ ਘਰ ਤਿੱਕਰ ਤਾਂ ਛੱਡ ਕੇ ਰਸਤੇ 'ਚ ਮਿਲ ਗਿਆ ਸੀ ਤਾਂ ਘਰ ਤਿੱਕਰ ਛੱਡਿਆ, ਇਹਦਾ ਮਤਲਬ ਉਹ ਥੋੜੀ ਮੈਨੂੰ ਪ੍ਰੈਗਨੈਂਟ ਕਰਤੀ ਉਹਨੇ।
ਤੇ ਫੇਰ ਮੇਰੀ ਗੱਲ ਸੁਣ, ਵੀ ਘਰੇ ਗਏ ਬਾਹਰ ਮੂਹਰੇ ਰੋਜ਼ ਗੇੜੇ ਕਾਹਤੋਂ ਮਾਰਦਾ ਹੈ? ਉਹ ਆਪਦੇ ਜਦੋਂ ਆਉਂਦਾ ਬਾਹਰ ਕਨੀ ਤੇਰੇ ਚਵਾਰੇ ਕਨੀ ਦੇਖੀ ਜਾਂਦਾ ਉੱਥੇ ਨੂੰ ਮੂੰਹ ਕਰਕੇ।
ਉਹ ਨਹੀਂ, ਉਹਦੀ ਜਿਹੜੀ ਸੋਚ ਹੋਣੀ ਅਪਣਾ ਲੈਂਦਾ, ਮੈਨੂੰ ਮੈਨੂੰ ਇਹੋ ਜਿਹੀ ਗੱਲ ਹੈ ਨੀ ਗੀ ਉਹਦੇ ਨਾਲ ਮੇਰੀ।
ਮੈਨੂੰ ਦੇਖ ਲੈ, ਜਿਹੜੀ ਸੱਚਾਈ ਹੈ ਤੂੰ ਦੱਸ ਦੇ, ਜੇ ਤੇਰੀ ਉਹਨਾਂ ਨਾਲ ਕੋਈ ਸੈਟਿੰਗ ਸ਼ੂਟਿੰਗ ਹੈਗੀ।
ਸੱਚੀ ਦੱਸੀ ਜਾਂਦੀ ਤੁਹਾਨੂੰ ਮੈਂ ਸੱਚਾਈ, ਮੇਰੀ ਸੱਚਾਈ ਕੀ ਦੱਸਾਂ ਤੁਹਾਨੂੰ ਮੈਂ ਵੀ, ਮੇਰੀ ਵੀ ਸੁਣ ਲਓ, ਮੈਨੂੰ ਮੈਨੂੰ ਪਤਾ ਹੈ ਨਾ ਤੁਸੀਂ ਕਰਕੇ ਗਏ ਸੀ ਉਦੋਂ ਹੋਇਆ ਮੇਰੇ ਨਾਲ। ਅੱਜ ਪਹਿਲੀ ਗੱਲ ਦੱਸੋ ਤੁਸੀਂ, ਅੱਜ ਰਿਪੋਰਟ ਦੇ ਵਿੱਚ ਆ ਗਿਆ, ਤੁਸੀਂ ਦੱਸੋ ਕਿੰਨੇ ਦਿਨ ਹੋਏ ਤੁਹਾਨੂੰ ਕਰਕੇ ਗਿਆ ਨੂੰ?
ਹਾਂ ਮੈਂ ਮੈਂ ਕੀਤਾ ਤੁਹਾਨੂੰ ਸੱਤ ਦਿਨ ਪਹਿਲਾਂ ਕੀਤਾ ਸੀ।
ਅੱਛਾ, ਸੱਤ ਦਿਨ ਪਹਿਲਾਂ ਮੈਂ ਪ੍ਰੈਗਨੈਂਟ ਹੋ ਗਈ, ਅੱਛਾ।
ਤੇ ਹੋਰ ਸੱਤ ਦਿਨ ਪਹਿਲਾਂ ਕੀਤਾ।
ਇਹ ਇਹ ਤੋਂ ਪਹਿਲਾਂ ਇਹ ਤੋਂ ਪਹਿਲਾਂ ਤਾਂ ਤੁਸੀਂ ਕਦੇ ਕਰੇ ਹੀ ਨੀ ਗਾ ਮੇਰੇ ਨਾਲ।
ਕਿਉਂ ਨਹੀਂ ਕੀਤਾ? ਮੈਂ ਤਾਂ ਕਰਿਆ ਤਾਂ ਬਥੇਰੇ ਵਾਰੀ ਆ, ਪਰ ਮੈਂ ਨਾ ਮੈਂ ਨਾ ਭਾਈ ਪੂਰਾ ਅਹ, ਉਹ ਪਰਹੇਜ਼ ਕਰਦਾ। ਹੂੰ।
ਠੀਕ ਆ, ਤਾਂ ਫਿਰ ਪਰਹੇਜ਼ ਕਰੋ ਤੁਸੀਂ। ਮੈਂ ਤੁਹਾਡਾ ਨਾਮ ਲੈ ਦੂੰਗੀ ਜਦੋਂ ਆਏ ਨਾ ਤੁਹਾਡਾ ਪੁੱਤ, ਮੈਂ ਕਹਿ ਦੂੰਗੀ ਉਹਨੇ ਧੱਕੇ ਨਾਲ ਫੜ ਲਿਆ ਸੀ, ਮੈਂ ਤਾਂ ਲੋਕਾਂ ਦੀ ਬਦਨਾਮੀ ਤੋਂ ਡਰਦੀ ਨਹੀਂ ਬੋਲੀ।
ਹੂੰ। ਧੱਕੇ ਨਾਲ ਕਿਵੇਂ ਫਿਰ? ਧੱਕੇ ਨਾਲ ਨਹੀਂ ਹੁੰਦਾ ਹੁੰਦਾ ਕਦੇ ਦੋਨਾਂ ਪਰ।
ਤੁਸੀਂ ਨਹੀਂ ਮੰਨਦੇ ਨਾ, ਤੁਸੀਂ ਨਹੀਂ ਮੰਨਦੇ ਤਾਂ ਮੈਂ ਹੀ ਕਹੂੰਗੀ ਫਿਰ।
ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ ਲਾ।
ਸੁਣਾਓ, ਦੱਸੋ।
ਤੂੰ ਤਾਂ ਆਪਦੀ ਮਰੀ ਜਾਨੀ ਐਵੇਂ, ਬੇਇੱਜ਼ਤੀ ਤੇਰੀ ਵੀ ਹੋਊਗੀ, ਬੇਇੱਜ਼ਤੀ ਮੇਰੀ ਵੀ ਹੋਊਗੀ। ਕੋਈ ਇਹਦਾ ਕੋਈ ਹੱਲ ਕੱਢ ਲੈ।
ਹੋਊਗੀ ਤਾਂ ਹੁਣ।
ਕੋਈ ਹੱਲ ਕੱਢ ਲੈ ਇਸਦਾ ਕੋਈ, ਕਿਵੇਂ ਕੱਢੇਂਗੀ ਹੱਲ ਦੱਸ ਫਿਰ।
ਹੁਣ ਮੈਂ ਕਿਵੇਂ ਕੱਢਾਂ ਹੱਲ, ਤੁਹਾਡੇ ਪੁੱਤ ਨੂੰ ਤਾਂ ਪਤਾ ਲੱਗ ਜੂਗਾ।
ਹੱਲ ਬਥੇਰੇ ਐ, ਹੱਲ ਨੂੰ ਕੀ ਹੈ?
ਦੱਸੋ ਕੀ ਕੀ ਹੱਲ ਆ?
ਵੀ ਤਿੰਨ ਮਹੀਨਿਆਂ ਤੱਕ ਦੀ ਤਾਂ ਗਰ- ਤਿੰਨ ਮਹੀਨਿਆਂ ਤੱਕ ਦੀ ਤਾਂ ਗਾਰੰਟੀ ਹੈਗੀ ਆਪਣੇ ਕੋਲੇ, ਮਤਲਬ ਗੋਲੀਆਂ ਗਾਲੀਆਂ ਵਾਧੂ ਆਉਂਦੀਆਂ ਹੈਗੀਆਂ।
ਹਾਂ, ਮੈਨੂੰ ਮੈਨੂੰ ਸਵਾ ਮਹੀਨਾ, ਇੱਕ ਮਹੀਨਾ, ਪੱਚੀ ਦਿਨ।
ਹਾਂ ਤੇ ਫਿਰ ਠੀਕ ਹੈ, ਗੋਲੀਆਂ ਗਾਲੀਆਂ ਆਉਂਦੀਆਂ, ਗੋਲੀਆਂ ਗਾਲੀਆਂ ਲੈ ਲਈ ਫਿਰ। ਜੇ ਤੂੰ ਰੱਖਣਾ ਹੈ, ਜੇ ਤੇਰੇ ਮੇਰੀ ਗੱਲ ਸੁਣ ਲੈ, ਜੇ ਤੂੰ ਇੱਕ ਵਾਰੀ ਮੁੰਡਾ ਆ ਜਾਊਗਾ ਤੂੰ ਉਹਨੂੰ ਕਹਿ ਦੇ ਵੀ ਤੇਰਾ ਹੀ ਹੈ, ਜੇ ਉਹ ਮੰਨ ਗਿਆ ਤਾਂ ਠੀਕ ਹੈ। ਜੇ ਰਿਸਕ ਲੈਣੀ ਹੈ ਤਾਂ ਐਡੀ ਵੱਡੀ ਤਾਂ।
ਲੈ ਜੇ ਮੰਨ ਗਿਆ ਮਤਲਬ ਕੀ ਹੈ? ਜੇ ਮੰਨ ਗਿਆ ਤਾਂ ਫਿਰ, ਜੇ ਨਾ ਮੰਨਿਆ ਤਾਂ ਫਿਰ ਕੀ ਉਹਨੂੰ ਐ ਹੋ ਜਾਊਗਾ ਵੀ ਕਿਸੇ ਹੋਰ ਦਾ।
ਹੂੰ। ਨਹੀਂ ਨਹੀਂ, ਫਿਰ ਦੇਖੀ ਜਾਊਗੀ ਫਿਰ ਜੋ ਵੀ ਹੈਗੀ। ਹੂੰ।
ਮੇਰਾ ਵੀ ਨੀ ਜੀ ਕਰਦਾ, ਪਹਿਲਾ ਜਵਾਕ ਆ, ਮੇਰਾ ਵੀ ਰੱਖਣ ਦਾ ਜੀ ਕਰਦਾ।
ਤੇ ਫਿਰ ਰੱਖ ਲੈ ਫਿਰ, ਮੈਂ ਕਿੱਧਰ ਭੱਜਿਆ ਚੱਲਿਆ ਦੱਸ।
ਹੂੰ।
ਮੈਂ ਕਿੱਧਰ ਭੱਜਿਆ ਚੱਲਿਆ, ਰੱਖ ਲੈ ਫਿਰ।
ਤੁਸੀਂ ਨਾ ਸਪੋਰਟ ਕਰੋ ਜੀ, ਜਦੋਂ ਲੜਨ ਲੁੜਨ ਲੱਗੇ ਨਾ ਸਪੋਰਟ ਕਰ ਦਿਓ ਜੇ ਫਿਰ ਮੇਰੀ।
ਮੈਂ ਪੂਰੀ ਸਪੋਰਟ ਕਰੂੰਗਾ, ਤੂੰ ਪਰਵਾਹ ਨਾ ਕਰ ਕਿਸੇ ਵੀ ਚੀਜ਼ ਦੀ।
ਹਾਂ, ਠੀਕ ਆ ਫਿਰ।
ਹੂੰ। ਚਲੋ ਆਪਾਂ ਤੁਸੀਂ ਐਂ ਕਰੋ, ਫਿਰ ਤੁਸੀਂ ਕੱਟੋ ਕੱਟੋ ਫੋਨ, ਮੈਂ ਆਉਣਾ ਹੁਣੇ ਘਰੇ ਆ ਕੇ ਗੱਲ ਕਰਦੇ ਹਾਂ, ਠੀਕ ਹੈ।
ਠੀਕ ਹੈ ਜੀ।
ਹਾਂ ਕੱਟਿਓ ਫਿਰ ਮੇਰੇ ਕੋਲ।